ਸਤਿ ਸ਼੍ਰੀ ਅਕਾਲ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਡਾਕਟਰ Harwinder Singh Bhatti। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਆਖਰ ਕਿੱਥੇ ਕੁ ਖੜੂਗੀ ਗੱਲ ਨਵਜੋਤ ਸਿੰਘ ਸਿੱਧੂ ਦੀ ਤੇ ਪੰਜਾਬ Congress ਦੀ? ਮੀਟਿੰਗਾਂ ਤਾਂ ਦੇਖੋ ਲਗਾਤਾਰ ਹੋ ਰਹੀਆਂ ਨੇ, ਇੰਚਾਰਜ ਪੰਜਾਬ ਦੇ ਵਿੱਚ ਬਦਲੇ ਜਾਂਦੇ ਨੇ, ਹੁਣ ਦਵਿੰਦਰ ਸਾਹਿਬ ਇੰਚਾਰਜ ਲਾਤੇ, ਨਵਜੋਤ ਸਿੰਘ ਸਿੱਧੂ ਨਾਲ ਮੀਟਿੰਗ ਸੀ, ਫਿਰ ਉਹਨਾਂ ਨੂੰ ਦਵਿੰਦਰ ਸਾਹਿਬ ਦਾ ਆਖਰੀ ਦਿਨ ਸੀ, ਉਹ ਪਿਕ ਕਰਨ ਚਲੇ ਜਾਂਦੇ ਨੇ Raja Warring ਸਾਹਿਬ, ਤੇ ਉੱਥੇ ਸਾਰੀ ਗੱਲਬਾਤ ਹੁੰਦੀ ਹੈ। ਨਵਜੋਤ ਸਿੰਘ ਸਿੱਧੂ ਕਹਿੰਦੇ ਕਿ ਮੈਂ ਇੱਕ ਏਜੰਡਾ ਪੰਜਾਬ ਦਾ ਇੱਕ ਮਾਡਲ ਹੈ ਜਿਹਦੇ ਦੇ ਲੀਹਾਂ ਦੇ ਉੱਪਰ ਤੁਰ ਕੇ ਪੰਜਾਬ ਦਾ ਜਿਹੜਾ ਕ੍ਰਾਈਸਿਸ ਹੈ, ਭਾਵੇਂ ਉਹ ਇਕੋਨਮੀ ਦਾ ਕ੍ਰਾਈਸਿਸ ਹੈ ਪੰਜਾਬ ਦਾ, ਪੰਜਾਬ ਦੀਆਂ ਜਿਹੜੀਆਂ ਪੋਲਿਸੀਸ ਨੀਤੀਆਂ ਦੀ ਲੜਾਈ ਹੈਗੀ ਹੈ, ਉਹ ਸਭ ਕੁਛ ਲਾਗੂ ਹੋ ਹੋਣਗੀਆਂ, ਸਾਰਾ ਕੁਛ ਨਾਲ ਦੀ ਨਾਲ ਆਲ ਓਵਰ ਕੇ ਜਿਹੜੀ ਸਿਆਸਤ ਹੈ ਹੁਣ ਤੱਕ ਮਿਲ ਕੇ ਖੇਡਦੀ ਰਹੀ ਹੈ। ਜਿਹੜੇ ਚੋਰ ਚੋਰ ਮਸੇਰੇ ਭਾਈ ਅਲੀ ਬਾਬਾ ਚਾਲੀ ਚੋਰ, ਜਿਸ ਤਰ੍ਹਾਂ ਦੀ ਵਰਡਿੰਗ ਨਵਜੋਤ ਸਿੰਘ ਸਿੱਧੂ ਦੀ ਹੈਗੀ ਹੈ, ਕਹਿੰਦੇ ਕਿ ਹੁਣ ਤੱਕ ਲੁੱਟਦੇ ਰਹੇ ਨੇ, ਪੰਜਾਬ ਨੂੰ ਨਿਜਾਤ ਦਿਵਾਉਣ ਦੀ ਲੋੜ ਹੈ। ਨਿਜਾਤ ਉਦੋਂ ਮਿਲੂਗੀ ਜਦੋਂ ਟਰਾਂਸਪੇਰੈਂਟ ਹੋ ਜਾਊਗਾ ਸਾਰਾ ਕੁਛ, ਵੀ ਪੋਲੀਟਿਕਸ ਦੇ ਵਿੱਚ ਪਾਰਦਰਸ਼ਤਾ ਬੜੀ ਜ਼ਰੂਰੀ ਹੈ। ਇਸ ਗੱਲ ਦੇ ਉੱਪਰ ਨਵਜੋਤ ਸਿੰਘ ਸਿੱਧੂ ਆਪਣੀ ਸਿਆਸਤ ਕਰ ਰਹੇ ਨੇ ਤੇ ਓਪੋਜੀਸ਼ਨ ਕੋਈ ਹੋਰ ਨਹੀਂ ਹੈਗੀ। ਹਾਲਾਂਕਿ ਮੈਂ ਤਾਂ ਇਹ ਵੀ ਕਹਿੰਦਾ ਹੁੰਦਾ ਕਿ ਆਮ ਆਦਮੀ ਪਾਰਟੀ ਦੀ ਓਪੋਜੀਸ਼ਨ ਹੈਗੀ ਹੈ Congress, Congress ਦੀ ਓਪੋਜੀਸ਼ਨ ਹੈਗੀ ਹੈ Congress. ਤਾਂ ਡਾਕਟਰ ਸਾਹਿਬ, ਜਿਹੜੀ ਇਹ ਹੁਣ ਸਿਆਸਤ ਹੈ Congress ਦੀ, ਹਾਲਾਂਕਿ ਗੱਲਬਾਤ ਆਪਾਂ ਇਸ ਕਰਕੇ ਕਰ ਰਹੇ ਹਾਂ ਕੋਈ ਰੂਲ ਰੂਲਿੰਗ ਧਿਰ ਤਾਂ ਹੈ ਨਹੀਂ, ਤੇ ਇੱਕ ਫੇਸ ਹੈ, ਉਹ ਫੇਸ ਹੈ ਨਵਜੋਤ ਸਿੰਘ ਸਿੱਧੂ ਹੈ, ਜਿਸ ਕਰਕੇ ਗੱਲ ਕਰਨੀ ਬਣਦੀ ਹੈ। ਨਵਜੋਤ ਸਿੰਘ ਸਿੱਧੂ ਦੀ ਥਾਂ ਦੇ ਉੱਪਰ ਕੋਈ ਹੋਰ ਵਿਅਕਤੀ ਹੁੰਦਾ, ਹੋ ਸਕਦਾ ਕਿ ਐਡੀ ਕੋਈ ਗੱਲ ਵੀ ਨਹੀਂ ਸੀ ਹੋਣੀ, ਸਾਰੇ ਐਂ ਕਹਿ ਕੇ ਚੁੱਪ ਕਰ ਜਾਂਦੇ ਕਿ ਆਪਸੀ ਇਹਨਾਂ ਦਾ ਇੱਕ ਕਲੇਸ਼ ਹੈ। ਪਰ ਨਵਜੋਤ ਸਿੰਘ ਸਿੱਧੂ ਇੱਕ ਫੇਸ ਹੈਗੇ ਨੇ ਤੇ ਇੱਕ ਉਹਨਾਂ ਦਾ ਅਕਸ ਬਣਿਆ ਹੋਇਆ ਹੈਗਾ, ਹਾਈ ਕਮਾਂਡ ਤੱਕ ਪਹੁੰਚ ਰੱਖਦੇ ਨੇ। ਇਸ ਤੋਂ ਇਲਾਵਾ ਆਪਣੇ ਆਪ ਫੀਲਡਾਂ ਦੇ ਵਿੱਚ ਅਲੱਗ-ਅਲੱਗ ਕੰਮ ਕੀਤਾ। ਅੱਜ ਨਵਜੋਤ ਸਿੰਘ ਸਿੱਧੂ ਨੂੰ ਡਾਕਟਰ ਸਾਹਿਬ ਕਿੱਥੇ ਕੁ ਖੜਿਆ ਤੁਸੀਂ ਦੇਖਦੇ ਹੋ, ਅੱਗੇ ਕੀ ਬਚਦਾ ਨਵਜੋਤ ਸਿੰਘ ਸਿੱਧੂ ਕੋਲੇ? ਜਿਹੜੀ ਸਿਆਸਤ ਹੈ ਇਸੇ ਪਾਰਟੀ ਦੇ ਵਿੱਚ ਰਹਿ ਕੇ ਹੋਊਗੀ, ਉਹ ਕਿਵੇਂ ਹੋਊਗਾ ਡਾਕਟਰ ਸਾਹਿਬ ਨਵਜੋਤ ਸਿੰਘ ਸਿੱਧੂ ਦਾ? ਜੀ
ਭੰਗੂ ਸਾਹਿਬ, ਆਪਾਂ ਜੇ ਇਸ ਗੱਲ ਨੂੰ ਥੋੜ੍ਹਾ ਸਮਝਣਾ ਹੋਵੇ ਨਾ, ਬਾਕੀ ਹੋਰ ਦੇ ਪ੍ਰਸੰਗ ਦੇ ਨਾਲੋਂ ਇੱਕ ਥੋੜ੍ਹੀ ਜਿਹੀ ਨਾ ਸਿਆਸਤ ਦੇ ਵਿੱਚ ਜਿਹੜੀ ਚੇਂਜ ਆਈ ਹੈ ਉਸ ਪ੍ਰਸੰਗ ਦੇ ਵਿੱਚ ਇਹਨੂੰ ਸਮਝਣਾ ਜ਼ਰੂਰੀ ਹੈ ਬਹੁਤ। ਜਿਹੜਾ ਨਾ ਤਾਂ ਪਾਰਟੀਆਂ ਦੇ ਸਮਝ ਆ ਰਹੀ ਹੈ, ਨਾ ਆਮ ਬੰਦੇ ਦੇ ਵੀ ਸਮਝ ਨਹੀਂ ਆ ਰਹੀ ਗੱਲ। ਉਹ ਇਹ ਹੈ ਕਿ ਪਿਛਲੇ ਸਮੇਂ ਦੇ ਦੌਰਾਨ ਬਹੁਤ ਵੱਡੀ ਇੱਕ ਚੇਂਜ ਸਾਡੇ ਕਲਚਰ ਦੇ ਵਿੱਚ ਆ ਗਈ ਹੈ। ਕਲਚਰ ਦੇ ਵਿੱਚ ਕੀ ਚੇਂਜ ਆਈ ਹੈ ਕਿ ਫੈਨ ਕਲਚਰ ਡਿਵੈਲਪ ਹੋ ਗਿਆ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਸੈਲੀਬ੍ਰਿਟੀ ਕਲਚਰ ਹੈ ਤੇ ਫੈਨ ਕਲਚਰ ਹੈ। ਪਹਿਲੇ ਤੁਸੀਂ ਦੇਖਿਆ ਹੋਣਾ, ਚਾਹੇ ਉਹ ਕੈਰੋਂ ਸੀ, ਚਾਹੇ ਉਹ ਗਿਆਨੀ ਜੈਲ ਸਿੰਘ ਸੀ, ਚਾਹੇ ਪ੍ਰਕਾਸ਼ ਸਿੰਘ ਬਾਦਲ ਸੀ, ਕੋਈ ਉਹਨਾਂ ਤੋਂ ਨਾ ਦਸਤਖਤ ਕਰਾਉਣ ਨਹੀਂ ਸੀ ਜਾਂਦਾ।
ਕੋਈ ਆਟੋਗ੍ਰਾਫ ਲੈਣ ਨਹੀਂ ਸੀ ਜਾਂਦਾ, ਸੈਲਫੀਆਂ ਲੈਣ ਨਹੀਂ ਸੀ ਜਾਂਦਾ। ਇਹ ਜਿਹੜਾ ਸਟਾਰ ਕਲਚਰ ਆ ਗਿਆ, ਜਿਸ ਤਰ੍ਹਾਂ ਹੁਣ ਪਿਛਲੇ ਸਮੇਂ ਰੇਲਵੇ ਸਟੇਸ਼ਨਸ ਦੇ ਉੱਪਰ ਮੋਦੀ ਦੇ ਸੈਲਫੀ ਉਹ ਸੈਂਟਰ ਬਣਾ ਦਿੱਤੇ ਉਹਨਾਂ ਨੇ, ਇਹ ਮਾਸ ਮੀਡੀਆ ਦੇ ਨਾਲ ਆਇਆ ਆਇਆ ਇਹ ਵੈਸਟ ਤੋਂ ਅਸਲ ਦੇ ਵਿੱਚ। ਉਹਨਾਂ ਦੇ ਅਸੀਂ ਇਹ ਕਹਿੰਦੇ ਹੁੰਦੇ ਸੀ ਕਿ ਜੇ ਉੱਥੇ ਬੁਸ਼ ਤੁਰਿਆ ਫਿਰਦਾ, ਟਰੰਪ ਤੁਰਿਆ ਫਿਰਦਾ, ਕੋਈ ਬੋਦਰ ਨਹੀਂ ਕਰਦਾ, ਪਰ ਉਹਨਾਂ ਦੇ ਜਿਹੜੇ ਸਟਾਰ ਨੇ, ਮਾਈਕਲ ਜੈਕਸਨ ਸੀ, ਲੋਕ ਬੇਹੋਸ਼ ਹੋ ਜਾਂਦੇ ਸੀ ਦੇਖ ਕੇ। ਸਾਡੇ ਥੋੜ੍ਹਾ ਜਿਹਾ ਸਾਊਥ ਇੰਡੀਆ 'ਚ ਸੀਗਾ, ਜਿਵੇਂ N T R C, M G R C, Jayalalithaa ਸੀ, ਫਿਲਮਾਂ ਦੇ ਵਿੱਚੋਂ ਲੋਕ ਉੱਧਰ ਗਏ ਸੀ ਸੈਲੀਬ੍ਰਿਟੀ, ਉਹਨਾਂ ਨੂੰ ਉਹਨਾਂ ਨੇ ਚੁਣਿਆ। ਨਾਰਥ ਇੰਡੀਆ 'ਚ ਨਹੀਂ ਸੀ, ਨਾਰਥ ਇੰਡੀਆ 'ਚ ਹੁਣ ਆਇਆ। ਪਰ ਇਹ ਰਿਕਰੂਟਮੈਂਟ ਜਿਹੜੀ ਪੋਲੀਟੀਕਲ ਹੋ ਰਹੀ ਹੈ, ਚਾਹੇ ਉਹ ਭਗਵੰਤ ਮਾਨ ਜੀ ਆਏ ਨੇ, ਚਾਹੇ ਉਹ Navjot Sidhu ਆਏ ਨੇ, ਕੋਈ ਐਂਟਰਟੇਨਮੈਂਟ ਇੰਡਸਟਰੀ ਚੋਂ ਆਇਆ, ਕੋਈ ਸਪੋਰਟਸ ਦੇ ਵਿੱਚੋਂ ਆਇਆ, ਪਾਕਿਸਤਾਨ ਦੇ 'ਚ ਇਮਰਾਨ ਖਾਨ ਸੀ, ਆਪਾਂ ਨੇ ਦੇਖਿਆ ਵੀ ਉਹ ਪੀ ਐਮ ਤੱਕ ਪਹੁੰਚ ਗਏ। ਇਹਦੇ 'ਚ ਇੱਕ ਸਮਝਣ ਵਾਲੀ ਗੱਲ ਇਹ ਹੈ ਕਿ ਇਹਨਾਂ ਲੋਕਾਂ ਦੀਆਂ ਕਪੈਸਿਟੀਜ਼ ਨੇ ਜਿਹੜੀਆਂ ਲੀਡਰਸ਼ਿਪ ਦੀਆਂ, ਉਹ ਪੋਲੀਟੀਕਲ ਲੀਡਰਸ਼ਿਪ ਵਾਲੀਆਂ ਨਹੀਂ ਹਨ, ਨਾ ਹੀ ਇਹ ਪਾਰਟੀਆਂ ਦੇ ਵਿੱਚ ਉਸ ਤਰ੍ਹਾਂ ਫਿੱਟ ਹੋਣ ਵਾਲੇ ਬੰਦੇ ਨੇ। ਮੈਨੂੰ ਵੀ ਇਹ ਗੱਲ ਦਾ ਬੜਾ ਅਹਿਸਾਸ ਨਹੀਂ ਸੀ। ਮੈਂ ਤੁਹਾਨੂੰ ਛੋਟੀ ਜਿਹੀ ਐਪੀਸੋਡ ਸੁਣਾਉਣਾ। ਕਿਸਾਨ ਮੋਰਚੇ ਦੇ ਦੌਰਾਨ ਜਦੋਂ ਉੱਥੇ ਗਏ, ਜਿਹੜੇ ਸਿੰਗਰ ਸੀ, ਪਰਵਿੰਦਰ ਗਰੇਵਾਲ ਦੇ ਸੀ ਨਾਲ ਹੁੰਦੇ ਸੀ, ਜਾਂ ਹਰਜੀਤ ਹਰਮਨ ਸੀ, ਜਾਂ ਹੋਰ ਬਹੁਤ ਸਾਰੇ ਸਿੰਗਰਸ ਦੇ ਨਾਲ ਉੱਥੇ ਮੌਕਾ ਮਿਲਿਆ, ਤੁਰੇ ਫਿਰੇ ਲੋਕ ਉਹਨਾਂ ਦੇ ਨਾਲ ਸੈਲਫੀਆਂ ਲੈਣ, ਹੋਰ ਮਤਲਬ ਉਹਨਾਂ ਨਾਲ ਬਾਊਂਸਰ ਰੱਖਣੇ ਪੈਂਦੇ ਨੇ, ਘੇਰ ਲੈਂਦੇ ਸੀ। ਜੇ ਇੱਧਰ ਦੀ ਨਿਕਲਣਾ ਤਾਂ ਪਹਿਲਾਂ ਤੈਅ ਕਰਨਾ ਪੈਂਦਾ ਸੀ ਵੀ ਕਿਵੇਂ ਨਿਕਲੋ। ਮਤਲਬ ਇੱਕ ਵਾਰੀ ਇਹ ਹੋਇਆ ਟੀਕਰੀ ਬਾਰਡਰ ਦੇ ਉੱਪਰ ਨਾ, ਉਹ ਕਹਿੰਦੇ ਜੀ ਰਵਿੰਦਰ ਉਹ ਰਵਿੰਦਰ, ਸਾਰੇ ਸਾਈਨ ਕਰਾਉਣ ਲੱਗ ਗਏ ਜੀ, ਮੈਂ ਪਿੱਛੇ ਤੁਰਿਆ ਜਾਵਾਂ, ਤੇ ਉਹ ਇੱਕ ਸੈਲਫੀਆਂ ਲੈਣ ਲੱਗ ਗਏ। ਇੱਕ ਬਜ਼ੁਰਗ ਮੇਰਾ ਖਿਆਲ ਹੈ ਸੱਤਰ ਕੁ ਸਾਲ ਦਾ, ਉਹ ਵੀ ਮਗਰ ਭੱਜਿਆ ਜਾਵੇ ਪੱਕੇ ਜਿਹੇ ਰੰਗ ਦਾ। ਉਹ ਮੈਂ ਉਹਨੂੰ ਰੋਕ ਕੇ ਕਿਹਾ ਰਵਿੰਦਰ ਨੂੰ, ਮੈਂ ਕਿਹਾ ਯਾਰ ਇਹਦੇ ਨਾਲ ਇੱਕ ਕਰਵਾ ਲਓ। ਜਦੋਂ ਕਰਵਾ ਲਿਆ, ਮੈਂ ਬਜ਼ੁਰਗ ਨੂੰ ਪੁੱਛਿਆ, ਮੈਂ ਕਿਹਾ ਬਜ਼ੁਰਗੋ ਆਪਣਾ ਕੀ ਨਾਂ ਹੈ? ਕਹਿੰਦੇ ਆਤਮਾ ਸਿੰਘ ਹੈ ਮੇਰਾ ਨਾਮ। ਮੈਂ ਉਹਨੂੰ ਕਿਹਾ, ਮੈਂ ਤੁਸੀਂ ਇਹ ਫੋਟੋ ਕਾਹਦੇ ਲਈ ਕਰਾ ਰਹੇ ਸੀਗੇ ਵੀ ਇਹ ਕੈਮਰਾ ਪਤਾ ਨਹੀਂ ਕਿਹਨੇ ਆਪਣੇ ਕਿਸੇ ਨੇ ਹੋਰ ਨਹੀਂ ਕਿਸੇ ਨੇ ਖਿੱਚੀ, ਉਹ ਉਹਨੂੰ ਵੀ ਨਹੀਂ ਸੀ ਜਾਣਦੇ ਜਿਹਨੇ ਸੈਲਫੀ ਬਣਾਈ, ਉਹਨੇ ਸੈਲਫੀ ਦੇਣੀ ਵੀ ਨਹੀਂ ਸੀ ਉਹਨਾਂ ਨੂੰ। ਬੜੇ ਖੁਸ਼ ਹੋ ਆਨੰਦ ਦੇ ਵਿੱਚ ਵੀ ਜਿਵੇਂ ਸਫਲ ਹੋ ਗਈ ਸਾਰੀ ਯਾਤਰਾ। ਮੈਂ ਕਿਹਾ ਬਜ਼ੁਰਗੋ ਇਹ ਤੁਸੀਂ ਕੀ ਇਹਦਾ ਕਰਨਾ? ਕਹਿੰਦੇ ਸਾਰੇ ਖਿਚਾ ਰਹੇ ਸੀ, ਕਹਿੰਦੇ ਮੈਂ ਵੀ ਕਿਹਾ ਵੀ ਚਲੋ ਕਰਵਾ ਲੈਂਦੇ ਹਾਂ ਨਾਲ। ਜਿਹੜਾ ਇਹ ਕਲਚਰ ਇੱਕ ਨਵਾਂ ਆ ਗਿਆ ਨਾ ਅਸਲ ਦੇ, ਜਿਹਦਾ ਪ੍ਰੈਸ਼ਰ ਹੈ ਬੜਾ, ਇਹ ਆਮ ਲੀਡਰਾਂ ਨੂੰ ਨਹੀਂ ਹੁੰਦਾ।
ਜੀ।
ਹੁਣ Raja Warring ਹੈ, ਬਾਜਵਾ ਸਾਹਿਬ ਨੇ, ਉਹਨਾਂ ਨਾਲ ਪੰਜ ਸੱਤ ਦਸ ਕੰਮਾਂ ਵਾਲੇ ਬੰਦੇ ਆਲੇ ਦੁਆਲੇ ਹੁੰਦੇ ਨੇ ਪੋਲੀਟੀਸ਼ਨਾਂ ਦੇ। ਜਿਹੜੇ ਸਿੱਧੂ ਸਾਹਿਬ ਨੇ ਜਾਂ ਮਾਨ ਸਾਹਿਬ ਨੇ, ਇਹਨਾਂ ਦਾ ਇੱਕ ਸੈਲੀਬ੍ਰਿਟੀ ਕਲਚਰ ਹੈ, ਪਰ ਇਹਨਾਂ ਦੇ ਜਿਹੜੀ ਸੁਣਨ ਵਾਲੇ ਨੇ ਨਾ ਗੱਲ, ਉਹ ਡਿਫਰੈਂਟ ਕਿਸਮ ਦੇ ਨੇ, ਜ਼ਰੂਰੀ ਨਹੀਂ ਉਹ ਵੋਟਾਂ ਪਾਉਣ। ਅੱਛਾ, ਇਹਦੇ ਨਾਲ ਕੀ ਇਹਨਾਂ ਬੰਦਿਆਂ ਦੀ ਆਪਣੀ ਈਗੋ, ਆਪਣਾ ਸੈਲਫ ਇਮੇਜ ਡਿਫਰੈਂਟ ਬਣ ਜਾਂਦਾ ਦੂਜਿਆਂ ਨਾਲੋਂ, ਕਿ ਸਾਡੇ ਤਾਂ ਮਗਰ ਬਹੁਤ ਭੀੜਾਂ ਤੁਰੀਆਂ ਫਿਰਦੀਆਂ ਨੇ। ਅੱਛਾ, ਉਹ ਭੀੜਾਂ ਨੇ ਕਈ ਵਾਰੀ ਬੇਸਿਕਲੀ ਕੁਛ ਨਹੀਂ ਕਰਨਾ ਹੁੰਦਾ। ਉਹ ਜਿਸ ਤਰ੍ਹਾਂ ਸਾਡੇ ਕ੍ਰਿਕਟਰ ਜਦੋਂ ਹਾਰ ਜਾਂਦੇ ਨੇ ਤਾਂ ਲੋਕ ਉਹਨਾਂ ਦੇ ਮਤਲਬ ਟਮਾਟਰ ਵੀ ਮਾਰਦੇ ਨੇ, ਆਂਡੇ ਵੀ ਮਾਰਦੇ ਨੇ। ਜਿਹੜਾ ਫੈਨ ਹੈ ਅਸਲ ਦੇ ਵਿੱਚ ਉਹ ਆਰਗੇਨਾਈਜੇਸ਼ਨਲ ਨਹੀਂ ਹੁੰਦਾ।
ਇਹਨਾਂ ਨੂੰ ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਨੇ ਉਹ ਇਹਨਾਂ ਨੂੰ ਯੂਜ਼ ਤਾਂ ਕਰਨਾ ਚਾਹੁੰਦੀਆਂ ਨੇ, ਇਹਨਾਂ ਦੀ ਫੈਨ ਫੋਲੋਇੰਗ ਨੂੰ ਯੂਜ਼ ਕਰਨਾ ਚਾਹੁੰਦੀਆਂ ਨੇ, ਇਹਨਾਂ ਦੇ ਸਟਾਰ ਕੰਪੇਨਰ ਦੇ ਤੌਰ 'ਤੇ ਯੂਜ਼ ਕਰਨਾ ਚਾਹੁੰਦੀਆਂ ਨੇ, ਪਰ ਜਦੋਂ ਇਹ ਕੋਈ ਗੱਲ ਕਹਿੰਦੇ ਨੇ ਉਹ ਸੁਣਦੇ ਨਹੀਂ। ਸਿੱਧੂ ਸਾਹਿਬ ਦਾ ਹੁਣ ਟ੍ਰੈਜਡੀ ਇਹ ਹੋਈ, ਦੇਖੋ ਬੀਜੇਪੀ ਦੇ ਵਿੱਚ ਵੀ ਅਕਾਲੀਆਂ ਨਾਲ ਵੀ, ਸੁਖਬੀਰ ਨਾਲ ਵੀ ਜੱਫੀਆਂ ਪਾ ਕੇ ਘੁੰਮਦੇ ਰਹੇ, ਉੱਧਰ ਮਤਲਬ Congress ਦੇ ਉਲਟ ਵੀ ਮਤਲਬ ਮੁੰਨੀ ਬਦਨਾਮ ਹੋਈ, ਕਿੰਨਾ ਕੁਛ ਚੱਲ ਰਿਹਾ ਉਹ, ਪਰ ਉਹ ਉਹਨਾਂ ਦੀ ਅਪੀਲ ਖਤਮ ਨਹੀਂ ਹੋਈ। ਅੱਛਾ, ਫਿਰ ਉਹਨਾਂ ਨੂੰ ਵਿਕਟਿਮਾਈਜ਼ ਵੀ ਕੀਤਾ ਗਿਆ, ਜਿਹੜਾ ਪੁਰਾਣਾ ਕੇਸ ਕੱਢ ਕੇ ਜੇਲ੍ਹ ਵੀ ਕਰੀ ਗਈ ਔਰ ਉਹ 'ਚ ਸਾਰੇ ਸ਼ਾਮਲ ਸੀ, ਜੇਲ੍ਹ ਕੱਟ ਕੇ ਹੁਣ ਉਹ ਬੰਦਾ ਬਾਹਰ ਆ ਗਿਆ। ਦੂਜੀ ਚੀਜ਼ ਜਿਹੜੀ ਮੈਂ ਸਭ ਤੋਂ ਇੰਟਰਸਟਿੰਗ ਜਿਹੜੀ ਦੇਖਣ ਵਾਲੀ ਹੈ, ਜਿਹੜੀ ਸੀਨ ਦੇ ਪਿੱਛੇ ਹੈ, ਸਿੱਧੂ ਨੇ ਬੇਸ਼ੱਕ ਉਹ ਸ਼ੇਅਰਾਂ ਦੇ ਵਿੱਚ ਜਾਂ ਹੋਰ ਅਟੈਕ ਕਰੀ ਜਾਵੇ ਵੀ ਵਿਕੇ ਹੋਏ ਨੇ ਹੋਰ, ਪਰ ਜਿਹੜੇ ਉਹਨੇ ਮੁੱਦੇ ਚੱਕੇ ਨੇ, ਆਬਕਾਰੀ ਦਾ ਮੁੱਦਾ ਹੈ, ਉਹ ਰੇਤ ਮਸ ਦਾ ਮੁੱਦਾ ਹੈ ਜਾਂ ਕਾਰਪੋਰੇਸ਼ਨਸ ਬਣਾਉਣ ਦਾ ਮੁੱਦਾ ਹੈ ਪੰਜਾਬ ਦੀ, ਉਹਦੇ ਉੱਪਰ ਕੋਈ ਰਿਸਪੌਂਡ ਨਹੀਂ ਕਰ ਰਿਹਾ, ਨਾ ਹੀ ਆਪੋਜੀਸ਼ਨ ਵਾਲੇ, ਨਾ ਹੀ Congress ਦੇ ਵਿੱਚ ਜਿਹੜੇ ਉਹਦੇ ਆਪੋਜੀਸ਼ਨ ਵਾਲੇ ਨੇ। ਮਤਲਬ ਤੁਸੀਂ ਦੇਖੋ, ਆਮ ਆਦਮੀ ਪਾਰਟੀ ਨੂੰ ਉਹਨੇ ਕਿਹਾ ਕਿ ਭਾਈ ਦਾਰੂ ਹੈ ਜਿਹੜੀ ਪਹਿਲਾਂ ਨਾਲੋਂ ਜ਼ਿਆਦਾ ਵਿਕੀ ਹੈ, ਮਤਲਬ ਰੇਟ ਹੈ ਜਿਹੜਾ ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਸਾਰਾ ਕੁਝ ਤੈਅ ਕੀਤਾ ਹੈ, ਰੈਵਨਿਊ ਘਟ ਗਿਆ ਪਹਿਲਾਂ ਨਾਲੋਂ, ਰਿਟੇਲਰ ਮਾਰਿਆ ਗਿਆ, ਤੁਸੀਂ ਮੋਨੋਪੋਲਾਈਜ਼ ਕਰਤੇ ਨੇ। ਅੱਛਾ, ਇਸ ਗੱਲ ਨੂੰ ਅੱਜ ਤੱਕ ਨਾ ਆਮ ਆਦਮੀ ਪਾਰਟੀ ਨੇ ਜਵਾਬ ਦਿੱਤਾ ਹੈ, ਨਾ ਹੀ Congress ਜਿਹੜੇ ਉਹਦੇ ਵਿਰੋਧੀ ਨੇ ਉਹਨੇ ਜਵਾਬ ਦਿੱਤਾ ਹੈ। ਅੱਛਾ, ਜੇ ਉਹ ਇਸ਼ੂ ਚੱਕ ਰਹੇ ਨੇ ਪਲੱਸ ਉਹਨਾਂ ਦੀ ਵਿਕਟਿਮਾਈਜੇਸ਼ਨ ਹੋ ਰਹੀ ਹੈ, ਇਸ ਕਰਕੇ ਕੀ ਹੈ ਕਿ ਉਹ ਹੀਰੋ ਬਣਾ ਰਹੇ ਨੇ ਸਾਰੇ ਉਹਨੂੰ, ਕਿਉਂਕਿ ਉਹਦੀ ਆਪਣੀ ਇੱਕ ਫੈਨ ਫੋਲੋਇੰਗ ਹੈ, ਉਹ ਇਕੱਠ ਵੀ ਹੋ ਜਾਂਦਾ ਸਾਰਾ ਕੁਛ, ਉੱਥੇ ਉਹ ਆਪਣਾ ਮਜਮਾ ਲਾ ਕੇ ਸਾਰਾ ਕੁਛ ਉਹ ਸੁਣਾਉਂਦਾ ਹੈ ਗੱਲ। ਔਰ ਦੂਜੇ ਪਾਸੇ ਉਹ ਬਾਗੀ ਹੈ, ਪਰ ਉਹ ਵਿਕਟਮ ਵੀ ਹੈ, ਉਹਨੂੰ ਮਤਲਬ ਉਹ ਇਹ ਕਹਿ ਰਿਹਾ ਵੀ ਮੈਂ ਕਿਸੇ ਸਿਸਟਮ 'ਚ ਫਿੱਟ ਨਹੀਂ ਆ ਰਿਹਾ, ਤਾਂ ਨਹੀਂ ਫਿੱਟ ਆ ਰਿਹਾ ਕਿਉਂਕਿ ਸਾਰੇ ਪੰਜਾਬ ਵਿਰੋਧੀ ਨੇ। ਇਹ ਉਹਦੀ ਗੱਲ ਦੇ ਉੱਪਰ ਮੋਹਰ ਲਾਈ ਜਾ ਰਹੇ ਨੇ। ਉਹ ਮਤਲਬ ਉਹਦੇ ਉਹਦੇ ਨੈਗੇਟਿਵ ਜਾਣ ਦੀ ਬਜਾਏ ਉਹ ਪੋਜ਼ੀਟਿਵ ਜਾ ਰਹੀ। ਉਹ ਕਹਿੰਦਾ ਮੈਂ ਉਹਨਾਂ 'ਚ ਵੀ ਰਹਿ ਕੇ ਦੇਖ ਲਿਆ, ਇਹਨਾਂ 'ਚ ਵੀ ਰਹਿ ਕੇ ਦੇਖ ਲਿਆ, ਸਾਰੇ ਹੀ ਪਝੱਤਰ ਪੱਚੀ ਤੇ ਅੱਸੀ ਵੀਹ ਵਾਲੇ ਨੇ ਇਹ। ਅੱਛਾ, ਹੁਣ ਇਹ ਗੱਲ ਆਮ ਬੰਦੇ ਨੂੰ ਜੱਚਦੀ ਹੈ। ਇਹ ਇਹ ਸਿਆਸੀ ਪਾਰਟੀਆਂ ਜੋ ਮਰਜ਼ੀ ਗਿਣਤੀਆਂ ਮਿਣਤੀਆਂ ਕਰੀ ਜਾਣ, ਕਿਉਂਕਿ ਮਾਸ ਮੀਡੀਆ ਦਾ ਯੁੱਗ ਹੈ। ਜਿੰਨੀ ਦੇਰ ਤੁਸੀਂ ਇਹ ਗੱਲ ਨੂੰ ਨਹੀਂ ਸਮਝਦੇ, ਉਨੀ ਦੇਰ ਤੁਹਾਨੂੰ ਉਹਦੀ ਅਪੀਲ ਦੀ, ਉਹਦੇ ਕ੍ਰਾਈਸਿਸ ਦੀ ਗੱਲ ਦੀ ਸਮਝ ਨਹੀਂ ਆਊ। ਇਹ ਹੋ ਸਕਦਾ ਉਹ ਕੱਲ੍ਹ ਨੂੰ ਫੇਲ ਹੋ ਜਾਵੇ, ਨਾ ਕਾਮਯਾਬ ਹੋ ਜਾਵੇ, ਸਾਰਾ ਕੁਝ ਹੋ ਜਾਵੇ, ਪਰ ਜਿਹੜੇ ਉਹਦੇ ਵਿਰੋਧੀ ਨੇ ਉਹਨਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਕਿ ਇਹ ਸਮੱਸਿਆ ਕਿੱਥੇ ਹੈ। ਉਹ ਕਹਿੰਦੇ ਜੀ ਜਾਬਤੇ 'ਚ ਨਹੀਂ ਰਹਿੰਦਾ, ਹੋਰ ਉਹ ਜਾਬਤੇ 'ਚ ਉਹਦਾ ਆਇਆ ਹੀ ਨਹੀਂ ਭਾਈ ਉਹ। ਪਰ ਕਿਹੜਾ ਜਾਬਤਾ ਤੁਸੀਂ ਕਹਿ ਰਹੇ ਹੋ? ਤੁਸੀਂ ਜਾਬਤਾ ਉਹਦੇ ਤੇ ਲਾਗੂ ਕਰ ਰਹੇ ਹੋ, ਚੰਨੀ ਤੇ ਨਹੀਂ ਲਾਗੂ ਕੀਤਾ, ਤੁਸੀਂ ਆਪਣੇ ਰਾਣਾ ਗੁਰਜੀਤ ਤੇ ਨਹੀਂ ਕੀਤਾ, ਜਿਹੜੇ ਹੋਰ ਪਾਰਟੀ ਵਿਰੋਧੀ ਕਾਰਵਾਈਆਂ ਜਿਹੜੀਆਂ ਵੀ ਤੁਸੀਂ ਮੰਨਦੇ ਹੋ ਹੋਈਆਂ ਨੇ, ਉਹਨਾਂ ਨੂੰ ਤੁਸੀਂ ਕੁਝ ਨਹੀਂ ਕਹਿ ਰਹੇ। ਦੂਜੀ ਚੀਜ਼ ਜਿਹੜੀ ਤੀਜੀ ਚੀਜ਼ ਹੈ ਇਹਦੇ 'ਚ, ਉਹ ਇਹ ਹੈ ਕਿ ਸਾਰੇ ਸੀ ਐਮ ਦੇ ਇੱਛੁਕ ਨੇ। ਅੱਛਾ, ਇਹ ਹੁੰਦਾ ਹੀ ਹੈ, ਹਰ ਬੰਦਾ ਨੰਬਰ ਵਨ ਬਣਨਾ ਚਾਹੁੰਦਾ ਹੈ, ਇਹ ਕੋਈ ਮਾੜੀ ਗੱਲ ਵੀ ਨਹੀਂ ਐਂਬੀਸ਼ਨ ਰੱਖਣੀ, ਪਰ ਸਾਰਿਆਂ ਨੂੰ ਇਹ ਲੱਗਦਾ ਕਿ ਮੈਂ ਇਕੱਲਾ ਹੀ ਯੋਗ ਹਾਂ, ਜੇ ਦੂਜਾ ਹਟ ਜਾਵੇ ਤਾਂ ਮੈਨੂੰ ਸਵਰਗ ਮਿਲ ਜਾਊਗਾ। ਅਸਲ ਦੇ ਵਿੱਚ ਜਿਹੜਾ ਸਕੇਅਰਸਿਟੀ ਪੈਰਾਡਾਈਮ ਕਹਿੰਦੇ ਹੁੰਦੇ ਨੇ ਨਾ, ਕਿ ਉਹ ਕੇਕ ਹੈ, ਜਿੰਨਾ ਕੇਕ ਉਹਦੇ ਵਿੱਚੋਂ ਕੱਟਿਆ ਗਿਆ ਉਸ ਵਾਲਾ ਮੇਰਾ ਹੀ ਹਿੱਸਾ ਕੱਟਿਆ ਗਿਆ। ਇਹ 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 ਜਿਹੜੀ ਸੋਚ ਹੈ ਨਾ ਕਿ ਤੁਹਾਡਾ ਸਪੇਸ ਭਾਈ ਪਬਲਿਕ ਸਪੇਸ ਦੇ ਵਿੱਚ ਤੁਹਾਡੀ ਜਗ੍ਹਾ ਹੈ, ਆਪਣੀ ਆਪਣੀ ਕੰਸਟੀਚੁਐਂਸੀ ਹੈ, ਤੁਸੀਂ ਉਹਨੂੰ ਬਿਲਡ ਕਰੋ। ਪਰ ਉਹ ਤੁਸੀਂ ਇੱਕ ਦੂਜੇ ਦੇ ਨਾਲ ਜੁੜ ਕੇ, ਇੱਕ ਇੱਕ ਇੱਟ ਜੁੜ ਕੇ ਬਿਲਡਿੰਗ ਬਣਦੀ ਹੈ।
ਜੀ
ਇਹ Congress ਦੀ ਜਿਹੜੀ ਸਾਡੀ ਲੀਡਰਸ਼ਿਪ ਹੈ, ਮੈਜੋਰਟੀ ਉਹਨਾਂ ਦੇ ਵਿੱਚੋਂ ਐਸੇ ਨੇ ਕਿ ਜਿਨ੍ਹਾਂ ਦੇ ਵਿੱਚੋਂ ਇਹ ਚੇਤਨਾ ਗਾਇਬ ਹੋ ਗਈ ਹੈ।
ਜੀ ਜੀ ਡਾਕਟਰ ਸਾਹਿਬ
ਇਸ ਕਰ ਇਸ ਕਰਕੇ ਇਸ ਕਲੇਸ਼ ਵਧੀ ਜਾ ਰਿਹਾ।
ਜੀ, ਕੀ ਇਸ ਇਸ ਦੀ ਵੀ ਘਾਟ ਪੰਜਾਬ ਦੇ ਵਿੱਚ ਰੜਕਦੀ ਹੈ Congress ਲੀਡਰਸ਼ਿਪ ਦੇ ਵਿੱਚ ਕਿ ਵੱਡਾ ਫੇਸ ਸੀ Captain ਅਮਰਿੰਦਰ ਸਿੰਘ ਦਾ। Captain ਸਾਹਿਬ ਛੱਡ ਕੇ ਜਦੋਂ ਚਲੇ ਗਏ, ਮੁੱਖ ਮੰਤਰੀ ਦੀ ਕੁਰਸੀ ਤੋਂ ਲਾਹ ਤਾ, ਉਸ ਤੋਂ ਬਾਅਦ ਜਿਹੜੇ ਸਾਰੇ ਲੀਡਰ ਨੇ ਆਪਣੇ ਆਪ ਨੂੰ ਬਰੋਬਰ ਦਾ ਮਹਿਸੂਸ ਕਰਦੇ ਨੇ। ਹਾਲਾਂਕਿ ਮੰਨ ਲਓ ਕਿ Raja Warring ਨੇ, ਬੇਸ਼ੱਕ ਦੇਖੋ ਵੜਿੰਗ ਸਾਹਿਬ ਨਾਲ ਚੰਗੀ ਨਹੀਂ ਹੋਈ, ਉਦੋਂ ਮਨਪ੍ਰੀਤ ਸਿੰਘ ਬਾਦਲ ਸਾਹਿਬ ਦੀ ਸਟੇਟਮੈਂਟ, ਉਹਨਾਂ ਨੇ Raja Warring ਨੂੰ ਸੇਧ ਸੀ ਸ਼ਰੇਆਮ ਨਾਮ ਲੈ ਕੇ, ਤੇ ਹੁਣ ਜਦੋਂ ਗੱਲ ਚੱਲਦੀ ਹੈ ਉਦੋਂ ਵੀ ਕਿਤੇ ਨਾ ਕਿਤੇ ਵੜਿੰਗ ਸਾਹਿਬ ਦਾ ਨਾਮ ਆ ਜਾਂਦਾ, ਯਾਨੀ ਕਿ ਘਰ ਬੈਠਿਆਂ ਬਿਠਾਇਆ ਵੜਿੰਗ ਸਾਹਿਬ ਨੂੰ ਦਰਸਾਤਾ ਕਿ ਤੁਹਾਡੀ ਭਾਈ ਭਗਵੰਤ ਮਾਨ ਦੇ ਨਾਲ ਸੈਟਿੰਗ ਹੈ, ਤੁਹਾਡੀ ਕਿਸੇ ਵੱਡੇ ਬੰਦੇ ਨੇ ਸੈਟਿੰਗ ਕਰਾਤੀ, ਤੁਸੀਂ ਖਿਲਾਫ ਨਹੀਂ ਬੋਲਦੇ ਹੈਗੇ ਭਗਵੰਤ ਮਾਨ ਦੇ। ਉਹ ਚੀਜ਼ ਉਹਨਾਂ ਤੇ ਗੱਲ ਪੈ ਗਈ ਵੜਿੰਗ ਸਾਹਿਬ ਦੇ। ਕਿ Congress ਦੇ ਵਿੱਚ ਹੁਣ ਲੀਡਰਸ਼ਿਪ ਦੇ ਵਿੱਚ Captain ਅਮਰਿੰਦਰ ਸਿੰਘ ਜਿਹੇ ਵੱਡੇ ਕੱਦਾਵਰ ਆਗੂ ਦੀ ਘਾਟ ਹੈ, ਕਿਉਂਕਿ Captain ਅਮਰਿੰਦਰ ਸਿੰਘ ਕਿਤੇ ਨਾ ਕਿਤੇ ਕੰਟਰੋਲ ਕਰਕੇ ਰੱਖਦੇ ਸੀ ਸਾਰੇ ਸਿਸਟਮ ਨੂੰ। ਅੱਜ ਸਾਰੇ ਹੀ ਆਪਣੇ ਆਪ ਨੂੰ ਇੱਕ ਸਾਰ ਦਾ ਮਹਿਸੂਸ ਕਰਦੇ ਨੇ ਤੇ ਵੜਿੰਗ ਸਾਹਿਬ ਵੀ ਸੋਚਦੇ ਹੋਣੇ ਮਨ ਦੇ ਵਿੱਚ ਕਿ ਯਾਰ ਹਾਰਿਆ ਹੋਇਆ ਤਾਂ ਹੈ ਨਵਜੋਤ ਸਿੰਘ ਸਿੱਧੂ, ਮੈਂ ਜਿੱਤਿਆ ਹੋਇਆ, ਤੇ ਇਹ ਚੀਜ਼ਾਂ ਤਾਂ ਜ਼ਰੂਰ ਕੰਪੇਅਰ ਹੁੰਦੀਆਂ ਹੋਣਗੀਆਂ। ਯਾਨੀ ਕਿ ਹਾਈ ਕਮਾਂਡ ਸੋਚਦੇ ਤਾਂ ਹੋਣੀ ਕਿ Captain ਨੂੰ ਪਾਸੇ ਕਰਨ ਤੋਂ ਬਾਅਦ ਜਿਹੜਾ ਖਿਲਾਰਾ ਪਿਆ, ਇਸ ਖਿਲਾਰਾ ਦਾ ਕਿਸੇ ਨੇ ਸੋਚਿਆ ਨਹੀਂ ਸੀ। ਹਾਲਾਂਕਿ Captain ਅਮਰਿੰਦਰ ਸਿੰਘ ਦਾ ਵੀ ਖਿਲਾਰਾ ਸੀ ਪ੍ਰਤਾਪ ਸਿੰਘ ਬਾਜਵਾ ਦੇ ਨਾਲ, ਤੇ ਬਾਜਵਾ ਸਾਹਿਬ ਅੱਜ ਤੱਕ ਕਹਿੰਦੇ ਰਹਿੰਦੇ ਨੇ ਕਿ ਮੈਨੂੰ ਤਾਂ ਬਨਵਾਸ ਭੇਜਤਾ ਸੀ ਰਾਜ ਸਭਾ ਦੇ ਵਿੱਚ। ਤੇ ਯਾਨੀ ਕਿ ਜਿਹੜੀ ਸ਼ਮਤਾ ਸੀ ਇੱਕ ਕੱਦਾਵਰ ਲੀਡਰ ਦੀ ਤੇ ਇੱਕ ਆਰਗੇਨਾਈਜ਼ ਕਰਕੇ ਰੱਖਣਾ ਪੂਰੇ ਸਟਰਕਚਰ ਨੂੰ, ਲੱਖ ਵਿਰੋਧੀ ਹੋਣਗੇ Captain ਅਮਰਿੰਦਰ ਸਿੰਘ ਦੀ ਆਪਣੀ ਸਰਕਾਰ ਦੇ ਵਿੱਚ, ਪਰ ਸਾਢੇ ਚਾਰ ਸਾਲ ਕੋਈ ਕੁਸਕਣ ਨਹੀਂ ਸੀ ਦਿੱਤਾ। ਉਹ ਤਾਂ ਇਲੈਕਸ਼ਨ ਦੇ ਵੇਲੇ ਜਦੋਂ ਹਾਈ ਕਮਾਂਡ ਜ਼ਿਆਦਾ ਸੁਣਨ ਲੱਗ ਪਈ ਤਾਂ ਉਦੋਂ ਸਾਰਾ ਕੁਝ ਡਾਕਟਰ ਸਾਹਿਬ ਹੋਇਆ ਕਿ ਇਹ ਚੀਜ਼ ਹੈਗੀ ਹੈ, ਜੇਕਰ ਕੋਈ ਵੱਡਾ ਲੀਡਰ ਹੁੰਦਾ ਤਾਂ ਕਿਤੇ ਨਾ ਕਿਤੇ ਵਿਰੋਧ ਘੱਟ ਜਾਂਦਾ। ਹੁਣ ਉੱਦਾਂ ਦੀ ਕੋਈ ਛਤਰ ਛਾਇਆ ਨਹੀਂ ਹੈਗੀ ਜਿਵੇਂ Captain ਅਮਰਿੰਦਰ ਸਿੰਘ ਸੀ।
ਦੇਖੋ, ਦੋਨੇ ਚੀਜ਼ਾਂ ਸੀਗੀਆਂ, ਛਤਰ ਛਾਇਆ ਵੀ ਸੀ, ਡੰਡਾ ਵੀ ਸੀਗਾ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਕਾਂਗਰਸੀ ਮੰਤਰੀਆਂ ਦੀਆਂ ਫਾਈਲਾਂ ਉਹਨਾਂ ਨੇ ਆਪ ਹੀ ਕਿਹਾ ਕਿ ਮੈਂ ਹਾਈ ਕਮਾਂਡ ਨੂੰ ਦਿੱਤੀਆਂ ਸੀ ਵੀ ਭਾਈ ਇਹ ਕਰਪਸ਼ਨ ਕਰ ਰਹੇ ਨੇ।
ਜੀ
ਉਹਨਾਂ ਨੇ ਰੋਕੀ ਨਹੀਂ ਕਰਪਸ਼ਨ, ਉਹਨਾਂ ਨੇ ਸੰਗਲੀ ਪਾਈ ਹੋਈ ਸੀ। ਉਹ ਜਿਹੜਾ ਵੀ ਸਟੇਟ ਪਾਵਰ ਦੇ ਵਿੱਚ ਹੁੰਦਾ ਉਹ ਸੰਗਲੀ ਪੈ ਜਾਂਦੀ ਹੈ, ਜਿਹਦੇ ਛੋਟੇ ਮੋਟੇ ਧੰਦੇ ਨੇ ਉਹਦੀ ਮਜਬੂਰੀ ਹੁੰਦੀ ਹੈ। ਉਹੀ ਸੰਗਲੀਆਂ ਮਾਨ ਸਾਹਿਬ ਕੋਲ ਵੀ ਨੇ ਹੁਣ, ਉਹੀ ਉਹ ਪਝੱਤਰ ਪੱਚੀ ਵੀਹ ਅੱਸੀ ਦੀ ਗੱਲ ਕਰ ਰਹੇ ਨੇ। ਅਨਫੋਰਚੂਨੇਟਲੀ ਜਾਂ ਫੋਰਚੂਨੇਟਲੀ ਕਹਿ ਲਓ, Navjot Sidhu ਦਾ ਇਸ ਤਰ੍ਹਾਂ ਦਾ ਧੰਦਾ ਕੋਈ ਨਹੀਂ।
ਉਹਦੇ ਕੋਈ ਸੰਗਲੀ ਇਸ ਤਰ੍ਹਾਂ ਦੀ ਪਈ ਨਹੀਂ ਹੋਈ। ਇੱਕ ਪਈ ਹੋਈ ਸੀਗੀ ਜਿਹੜੀ ਉਹ ਕਤਲ ਕੇਸ ਬਣਾਉਂਦੇ ਸੀ ਜਾਂ ਹੋਰ ਤਿੰਨ ਸੌ ਤੇਈ ਦਾ ਜਾਂ ਹੋਰ, ਉਹ 'ਚ ਉਹਨੇ ਜੇਲ੍ਹ ਕੱਟ ਲਈ, ਉਹਦੇ ਚੋਂ ਉਹ ਮੁਕਤ ਹੋ ਕੇ ਬਾਹਰ ਨਿਕਲਿਆ ਕਿ ਹੁਣ ਮੇਰੇ ਉੱਪਰ ਭਾਈ ਕੋਈ ਕੁੰਡਾ ਨਹੀਂ ਹੈ ਅਸਲ ਦੇ ਵਿੱਚ। ਸੋ ਇਹ ਇੱਕ ਬੇਸਿਕ ਚੀਜ਼ ਹੈ ਕਿ ਸਿਆਸਤ ਦੇ ਵਿੱਚ Captain ਅਮਰਿੰਦਰ ਸਿੰਘ ਵੀ ਜਿਹੜਾ ਕਰ ਰਹੇ ਸੀਗੇ, ਤਾਂ ਚਲੋ ਵੱਡੇ ਬੰਦੇ ਬਜ਼ੁਰਗ ਦਾ ਚਲੋ ਹੁੰਦਾ ਹੀ ਹੈ, ਇੱਕ ਉਹਨੇ ਮਤਲਬ ਸਪੇਸ ਦਿੱਤੀ ਹੋਈ ਸੀ ਸਾਰਿਆਂ ਨੂੰ। ਇਹ ਹੁਣ ਆਰਗੇਨਾਈਜੇਸ਼ਨਲੀ ਕੀ ਹੋ ਰਿਹਾ ਹੈ ਕਿ ਆਰਗੇਨਾਈਜ਼ ਇੱਕ ਦੂਜੇ ਨੂੰ ਸਪੇਸ ਨਹੀਂ ਦੇ ਰਹੇ, ਇੱਕ ਦੂਜੇ ਦੇ ਕੂਹਣੀਆਂ ਮਾਰ ਰਹੇ ਨੇ ਅਸਲ ਦੇ ਵਿੱਚ। ਜੇ ਕੋਈ ਇਸ ਤਰ੍ਹਾਂ ਦਾ ਹੋਵੇ। ਦੂਜਾ ਇਹ ਕਿ ਜਿਹੜੀ ਕੇਂਦਰੀ ਸਾਡੀ ਮਤਲਬ ਕਹਿ ਲਓ ਹਾਈ ਕਮਾਂਡ ਹੈ ਨਾ Congress ਦੀ, ਉਹਦੇ ਵਿੱਚ ਇੱਕ ਸਮੱਸਿਆ ਪਹਿਲਾਂ ਤੋਂ ਹੀ ਹੈ। ਉਹ ਅਸੀਂ ਗਿਆਨੀ ਤੇ ਦਰਬਾਰਾ ਸਿੰਘ ਦੀ ਵੀ ਦੇਖੀ ਹੈ, ਮਤਲਬ ਉਹ ਪਹਿਲੇ ਦਿਨ ਤੋਂ ਦੋ ਧੜੇ ਰੱਖਦੇ ਨੇ ਔਰ ਦੋ ਧੜਿਆਂ ਨੂੰ ਉਹ ਪਾਲਦੇ ਨੇ। ਉਹਦੇ 'ਚ ਸਟੇਟਾਂ ਦਾ ਨੁਕਸਾਨ ਵੀ ਹੋਇਆ, ਉਹਦੇ ਚੋਂ ਅੱਧਾ ਕੁ ਪੰਜਾਬ ਦੀ ਜਿਹੜੀ ਅੱਜ ਦੀ ਟ੍ਰੈਜਡੀ ਹੈ ਅੱਧੀ ਉਹਦੇ ਚੋਂ ਵੀ ਨਿਕਲੀ, ਆਪਾਂ ਨੂੰ ਪਤਾ ਇਸ ਗੱਲ ਦਾ। ਸੋ ਇਹ ਇਹਨਾਂ ਦੇ Congress ਦੇ ਕਿਸਮ ਦੇ ਨਾਲ ਕਹਿ ਲਓ ਡੀ ਐਨ ਏ ਦੇ ਵਿੱਚ ਹੈ ਇਹ ਚੀਜ਼। ਦੂਜੀ ਚੀਜ਼ ਇਹ ਹੈ ਕਿ ਪੰਜਾਬੀਆਂ ਦੇ ਵਿੱਚ ਇਹ ਹੈ ਕਿ ਪੰਜਾਬੀਆਂ 'ਚ ਨਾ ਲੀਡਰਸ਼ਿਪ ਦੀ ਭਾਵਨਾ ਬਹੁਤ ਜ਼ਿਆਦਾ ਹੈ। ਉਹ ਸਾਰੇ ਕਹਿੰਦੇ ਨੇ ਵੀ ਸਾਡੇ ਅੱਗੇ ਨਾ ਲੱਗੋ, ਸਾਨੂੰ ਅੱਗੇ ਲਾਓ। ਸਾਰੇ ਹੀ Captain ਬਣਨਾ ਚਾਹੁੰਦੇ ਨੇ, ਇਸ ਕਰਕੇ ਟੀਮ ਨਹੀਂ ਬਣਦੀ। ਸੋ ਇਹ ਇੱਕ ਮੁਸ਼ਕਲ ਹੈ। ਤੇ ਤੀਜੀ ਚੀਜ਼ ਮੈਂ ਜਿਹੜੀ ਇਹਦੇ 'ਚ ਸਮਝਦਾ ਕਿ ਜਿਹੜੀ ਰਾਹੁਲ ਗਾਂਧੀ ਨੇ ਜਾਂ ਸੈਂਟਰਲ ਲੀਡਰਸ਼ਿਪ ਨੇ ਜਿਹੜੀ ਸੋਨੀਆ ਗਾਂਧੀ ਤੋਂ ਬਾਅਦ ਚੇਂਜ ਆਈ, ਉਸ ਵੀ ਯੂਥ ਨੂੰ ਅੱਗੇ ਲਿਆਓ। ਇਹ ਤਾਂ ਠੀਕ ਹੈ ਕਿ ਯੂਥ ਨੂੰ ਅੱਗੇ ਲਿਆਓ, ਪਰ ਅੱਗੇ ਵੀ ਕਿਸੇ ਸਿਸਟਮ 'ਚ ਹੀ ਆਉਣਾ ਹੁੰਦਾ। ਅਮਰਿੰਦਰ ਸਿੰਘ ਤਾਂ ਲਾਹ ਲਿਆ, ਮੁੜ ਕੇ ਸੰਭਲਿਆ ਹੈ ਨਹੀਂ ਕੰਮ। ਪਹਿਲਾਂ ਰੰਧਾਵਾ ਸਾਹਿਬ, ਚੰਨੀ ਸਾਹਿਬ, ਸੋਨੀ ਸਾਹਿਬ, ਪਤਾ ਨਹੀਂ ਕੀ ਕੁਛ ਹੋਇਆ ਮਤਲਬ ਉਹਦੇ 'ਚ ਤੁਸੀਂ ਦੇਖੋ। ਸੋ ਉਹ ਖਿਲਾਰਾ ਐਸਾ ਪਾ ਲਿਆ ਕਿ ਉਹ ਅੱਜ ਤੱਕ ਸੰਭਲ ਨਹੀਂ ਰਿਹਾ ਜੀ। ਜਿਵੇਂ ਹੁੰਦਾ ਨਾ ਵੀ ਤੁਸੀਂ ਬਾੜੇ ਦਾ ਮਤਲਬ ਦਰਵਾਜ਼ਾ ਖੋਲ੍ਹਤਾ, ਜਿਹੜੇ ਬਾਹਰ ਨਿਕਲ ਗਏ ਨਿਕਲ ਗਏ। ਸੋ ਉਹੀ ਕੰਮ ਅਜੇ ਚੱਲ ਰਿਹਾ। ਪਰ ਮੇਰਾ ਖਿਆਲ ਇਹ ਹੈ ਕਿ Congress ਨੂੰ ਲੈਟ ਪਊਗੀ ਇਹ ਚੀਜ਼, ਇਹਨਾਂ ਨੂੰ ਸਿਆਣਪ ਕਰਨੀ ਚਾਹੀਦੀ ਹੈ, ਇਹਨਾਂ ਨੂੰ ਆਪਸ ਵਿੱਚ ਮੰਥਨ ਕਰਨਾ ਚਾਹੀਦਾ ਬੈਠ ਕੇ। ਮਤਲਬ ਦਵਿੰਦਰ ਯਾਦਵ ਹੋਣੀ ਤਾਂ ਵਿਚਾਰੇ ਕੀ ਕਰਨਗੇ, ਉਹਨੇ ਤਾਂ ਉਹਨਾਂ ਨੇ ਕਿਹਾ ਕਿ ਜੀ ਤੁਸੀਂ ਐਕਸ਼ਨ ਕਿਉਂ ਨਹੀਂ ਇਹਦੇ ਤੇ ਲੈਂਦੇ। ਉਹਨੇ ਬੁਲਾ ਕੇ ਪੁੱਛਿਆ, ਉਹ ਕਹਿੰਦੇ ਵੀ ਚੌਵੀ ਤਰੀਕ ਤੱਕ ਮੇਰੇ ਪ੍ਰੋਗਰਾਮ ਪਹਿਲਾਂ ਹੀ ਤੇਰੇ ਆਉਣ ਤੋਂ ਪਹਿਲਾਂ ਹੀ ਅਨਾਉਂਸ ਸੀਗੇ ਵਰਕਰਾਂ ਨਾਲ। ਅੱਛਾ, ਇਹ ਵੀ ਗੱਲ ਸੱਚੀ ਹੈ ਕਿ ਵਰਕਰਾਂ ਨੂੰ ਬੰਦਾ ਮਿਲਦਾ, ਇਹ 'ਚ ਜਾਬਤੇ ਦਾ ਮਸਲਾ ਕਿੱਥੋਂ ਆ ਗਿਆ? ਉਹ ਰੈਲੀਆਂ ਹੀ ਕਰ ਰਹੇ ਨਾ, Congress ਦੇ ਖਿਲਾਫ ਤਾਂ ਬੋਲ ਨਹੀਂ ਰਹੇ, ਉਹ ਤਾਂ ਆਪਣੀ ਸ਼ਕਤੀ
ਜੀ, ਉਹ ਕਹਿੰਦੇ ਕਿ ਜੀ ਉਹ Raja Warring ਕਹਿੰਦੇ ਨੇ, ਪ੍ਰਧਾਨ ਨੇ Congress ਦੇ, ਉਹ ਕਹਿੰਦੇ ਕਿ ਸਾਨੂੰ ਰੈਲੀਆਂ ਦੇ ਉੱਪਰ ਕੋਈ ਇਤਰਾਜ਼ ਨਹੀਂ, ਜਿਹੜੇ ਬੰਦੇ ਕਹਿੰਦੇ ਅਸੀਂ Congress ਦੇ ਵਿੱਚੋਂ ਕੱਢੇ ਨੇ ਉਹਨਾਂ ਬੰਦਿਆਂ ਨੂੰ ਲੈ ਕੇ ਰੈਲੀਆਂ ਕਿਉਂ ਕਰ ਰਹੇ ਨੇ ਜਿਹੜੇ ਸਾਡੇ ਕੱਢੇ ਹੋਏ ਨੇ।
ਨਹੀਂ। ਉਹਨਾਂ ਨੇ ਕੱਢੇ ਕਿਉਂ ਨੇ ਉਹ? ਪਹਿਲੀ ਗੱਲ ਤਾਂ ਜੇ ਉਹਦੇ ਕਰਕੇ ਹੀ ਕੱਢੇ ਨੇ ਫਿਰ ਉਹਨਾਂ ਨੂੰ ਨਾਲ ਲੈ ਕੇ ਰੈਲੀਆਂ ਕਰੋ, ਉਹ ਤਾਂ ਕੁਦਰਤੀ ਗੱਲ ਹੈ। ਦੂਜੀ ਚੀਜ਼ ਇਹ ਕਿ ਜਦੋਂ ਤੁਸੀਂ ਭਾਰਤ ਭੂਸ਼ਣ ਆਸ਼ੂ ਤੇ ਕਰਪਸ਼ਨ ਦੇ ਕੇਸ ਦਰਜ ਹੁੰਦੇ ਨੇ, ਤੁਸੀਂ ਧਰਨੇ ਮਾਰਦੇ। ਜਦੋਂ ਤੁਹਾਡਾ ਹੀ ਇੱਕ ਜਿੱਤਿਆ ਹੋਇਆ ਹੀ ਐਮ ਐਲ ਏ ਸੁਖਪਾਲ ਸਿੰਘ ਖਹਿਰਾ, ਉਹਦੇ ਤੇ ਦੋ ਦੋ ਤਿੰਨ ਤਿੰਨ ਕੇਸ ਬਣਦੇ ਨੇ, ਤੁਸੀਂ ਸਿਰਫ ਟਵੀਟ ਕਰਦੇ ਹੋ। ਆਮ ਵਰਕਰ ਹੈ ਜਿਹੜਾ Congress ਦਾ, ਤੁਸੀਂ ਗਲੀ ਮੁਹੱਲੇ 'ਚ ਗੱਲ ਕਰਕੇ ਦੇਖੋ, ਮੇਰੇ ਬਹੁਤ ਸਾਰਿਆਂ ਨਾਲ ਲਿੰਕ ਨੇ, ਉਹ ਇਹ ਗੱਲਾਂ ਕਰਦੇ ਨੇ, ਚਾਹੇ ਉਹ ਜਿਹੜੇ ਇਹਦੇ ਨਾਲ ਵੀ ਤੁਰੇ ਫਿਰਦੇ ਨੇ।
ਮਤਲਬ ਕੋਈ ਕੋਈ ਬੈਲੈਂਸ ਹੁੰਦਾ ਹੈ ਕਿ ਜਿਸ ਕਿ ਤੁਸੀਂ ਜੇ ਡਿਸਿਪਲਿਨ ਲਾਗੂ ਕਰਨਾ ਹੈ ਤਾਂ ਭਾਈ ਸਾਰਿਆਂ ਲਈ ਆਹ ਰੂਲ ਹੈ, ਜੇ ਨਹੀਂ ਲਾਗੂ ਕਰਨਾ ਰਿਆਇਤ ਹੈ, ਇਹ ਵੀ ਸਾਰਿਆਂ ਦੇ ਲਈ ਹੈ। ਉਹ ਆਰਗੇਨਾਈਜੇਸ਼ਨਲ ਸਟਰਕਚਰ ਨਹੀਂ ਬਣ ਸਕਿਆ ਔਰ ਉਹਦੀ ਸੈਂਕਟਿਟੀ ਨਹੀਂ ਮਤਲਬ ਵਰਕਰਾਂ ਦੇ ਮਨ 'ਚ ਬਣ ਸਕੀ। ਆਪਣੇ ਆਪਣੇ ਧੜੇ ਬਣਾਈ ਫਿਰਦੇ ਨੇ ਛੋਟੇ ਛੋਟੇ, ਉਹਦੇ ਪਿੱਛੇ ਲੜ ਪੈਂਦੇ ਨੇ, ਉਹ ਉਹ ਇੱਕ ਦੇ ਖਿਲਾਫ ਇਕੱਠੇ ਨੇ, ਜਦੋਂ ਉਹ ਪਾਸੇ ਹੋ ਜਾਵੇ, ਅੱਜ ਸਿੱਧੂ ਨਿਕਲ ਜਾਵੇ, ਫਿਰ ਕਿਹੜਾ ਧੜੇਬੰਦੀ ਰੁਕ ਜਾਣੀ। ਇਹ ਤਾਂ ਅਜੇ ਢੱਕੀ ਹੋਈ ਹੈ ਕਿਉਂਕਿ ਉਹਦੇ ਤੇ ਸਿੱਧੂ ਦਾ ਢੱਕਣ ਲੱਗਿਆ ਹੋਇਆ ਕਹਿ ਲਓ। ਜਦੋਂ ਚੱਕਿਆ ਗਿਆ ਬਾਕੀ ਕਿਹੜਾ ਇਕੱਠੇ ਨੇ ਆਪਸ ਦੇ ਵਿੱਚ। ਸਰਕਾਰ ਸਗੋਂ ਉਹਨਾਂ ਨੂੰ ਯੂਜ਼ ਕਰਦੀ ਹੈ, ਜਿਹੜਾ ਵੀ ਸਰਕਾਰ 'ਚ ਹੋਊਗਾ ਉਹ ਯੂਜ਼ ਕਰੂਗਾ, ਉਹਦਾ ਉਹਦਾ ਉਹਦੇ ਕੋਲ ਤਾਂ ਸ਼ਕਤੀ ਹੁੰਦੀ ਹੈ, ਉਹਨੂੰ ਮਤਲਬ ਪੁਲਿਸ ਵਾਲੇ, ਵਿਜੀਲੈਂਸ ਵਾਲੇ ਸਾਰਾ ਕੁਝ ਦੱਸ ਦਿੰਦੇ ਨੇ ਕਿ ਕਿਹਦਾ ਧੰਦਾ ਕਿੱਥੇ ਚੱਲ ਰਿਹਾ, ਪਰ ਇੱਕ ਦਬਕਾ ਮਾਰਨ ਦੀ ਲੋੜ ਹੁੰਦੀ ਹੈ, ਉਹ ਸਾਰਾ ਕੁਝ ਸੈਟਿੰਗ 'ਚ ਆ ਜਾਂਦਾ ਉਹ। ਸੋ ਇਹ ਇੱਕ ਇੱਕ ਸਮੱਸਿਆ ਹੈ ਜਿਹਨੂੰ ਉਹ ਵੀ ਸਰਕਾਰ ਵੀ ਨੰਗਾ ਕਰੀ ਜਾ ਰਹੀ ਹੈ ਜਾਣੇ ਅਣਜਾਣੇ 'ਚ, ਉਹ ਸਿੱਧੇ ਤੌਰ 'ਤੇ ਕਰ ਰਿਹਾ Navjot Sidhu. ਸੋ ਇੱਕ ਵੱਡਾ ਚੈਲੰਜ ਤਾਂ ਹੈ ਹੀ ਆਪਣੇ ਆਪ ਦੇ ਵਿੱਚ ਇਹ।
ਜੀ ਬਿਲਕੁਲ ਬਿਲਕੁਲ। ਸੋ ਧੜੇਬੰਦੀ ਤਾਂ ਬਿਲਕੁਲ ਡਾਕਟਰ ਸਾਹਿਬ ਤੁਹਾਡੀ ਗੱਲ ਸਹੀ ਹੈ। ਨਵਜੋਤ ਸਿੰਘ ਸਿੱਧੂ ਦੇ ਆਉਣ ਤੋਂ ਪਹਿਲਾਂ ਵੀ ਧੜੇਬੰਦੀ ਸੀ, Captain ਸੀ, ਬਾਜਵਾ ਸੀ, ਤੁਸੀਂ ਦਰਬਾਰਾ ਸਿੰਘ ਤੇ ਗਿਆਨੀ ਜੈਲ ਸਿੰਘ ਦਾ ਜ਼ਿਕਰ ਕਰਕੇ ਆਏ ਹੋ। ਧੜੇਬੰਦੀ ਤਾਂ Congress ਦੇ ਵਿੱਚ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਹਾਈ ਕਮਾਂਡ ਜ਼ਰੂਰ ਇੱਕ ਪੈਰਲਲ ਗਰੁੱਪ ਖੜ੍ਹਾ ਕਰਕੇ ਰੱਖਦੀ ਹੈ ਤੇ ਉਸੇ ਨੂੰ ਯੂਜ਼ ਕਰਦੇ ਨੇ ਉਹ। ਆਪਾਂ ਨੇ ਹੋਰ ਸਟੇਟਾਂ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ Congress ਆ ਇਸੇ ਪਾਲਿਸੀ ਦੇ ਤਹਿਤ ਚੱਲ ਰਹੇ ਨੇ ਉਹ, ਪਰ ਨੁਕਸਾਨ ਹੋ ਰਿਹਾ Congress ਨੂੰ। ਇਤਿਹਾਸਿਕ ਇੱਕ ਹਿਸਟੋਰੀਕਲ ਪਾਰਟੀ ਹੈ, ਨੁਕਸਾਨ ਹੋ ਰਿਹਾ। ਹਾਈ ਕਮਾਂਡ ਨੂੰ ਇਹ ਗੱਲ ਸਮਝ ਦੇ ਵਿੱਚ ਨਹੀਂ ਆ ਰਹੀ ਕਿਉਂਕਿ ਸਲਾਹ ਦੇਣ ਵਾਲੇ ਇੱਦਾਂ ਦੇ ਹੁੰਦੇ ਨੇ ਤੇ ਉਹ ਫਿਰ ਸਾਰੀਆਂ ਗੱਲਾਂ ਨਾਲੋਂ ਨਾਲ ਚੱਲਦੀਆਂ ਰਹਿੰਦੀਆਂ ਨੇ। ਸੋ ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ, ਸਾਰੀ ਗੱਲਬਾਤ ਤੁਸੀਂ ਰੱਖੀ Congress ਵਾਲੇ ਮਾਮਲੇ ਦੇ ਉੱਪਰ, ਧੰਨਵਾਦ ਤੁਹਾਡਾ।
ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you so much.
ਜੀ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ।